ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਇੱਕ ਸ਼ੇਅਰ ਨਾਲ ਹੀ ਸ਼ੁਰੂਆਤ ਕਰਦੇ ਹਾਂ। ਸ਼ੇਅਰ ਨਹੀਂ ਕਹਿ ਸਕਦੇ ਆਪਾਂ ਇਹਨੂੰ, ਸੱਚਾਈ ਹੈ ਲਿਖਿਆ ਹੋਇਆ। ਕਹਿੰਦੇ ਨਾ ਮੈਂ ਪੂਜਾ ਪਾਠ ਹੀ ਕੀਤੀ, ਨਾ ਮੈਂ ਗੰਗਾ ਨਹਾਇਆ। ਨਾ ਮੈਂ ਪੂਜਾ ਪਾਠ ਹੀ ਕੀਤੀ, ਨਾ ਮੈਂ ਗੰਗਾ ਨਹਾਇਆ, ਨਾ ਮੈਂ ਪੰਜ ਨਮਾਜ਼ਾਂ ਪੜ੍ਹੀਆਂ ਤੇ ਨਾ ਤਸਬਾ ਖੜਕਾਇਆ, ਨਾ ਹੀ ਮੈਂ ਰੋਜ਼ੇ ਰੱਖੇ, ਨਾ ਮੈਂ ਚਿੱਲਾ ਗਾਇਆ ਤੇ ਨਾ ਚਿੱਲਾ ਮੈਂ ਕਮਾਇਆ, ਸੌਰੀ ਗਾਇਆ ਨਹੀਂ ਕਮਾਇਆ। ਬੁੱਲੇ ਸ਼ਾਹ ਮੁਰਸ਼ਿਦ ਮਿਲਿਆ, ਉਹਨੇ ਐਵੇਂ ਹੀ ਬਖਸ਼ਾਇਆ। ਬੁੱਲੇ ਸ਼ਾਹ ਮੈਨੂੰ ਮੁਰਸ਼ਿਦ ਮਿਲਿਆ, ਉਹਨੇ ਐਵੇਂ ਹੀ ਬਖਸ਼ਾਇਆ। ਕਈ ਵਾਰੀ ਸਾਨੂੰ ਕਈ ਲੋਕ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਮਿਲ ਜਾਂਦੇ ਆ ਜਿਹਦੇ ਨਾਲ ਸਾਡੇ ਰਸਤੇ ਤਾਂ ਕੀ, ਸਾਡੀ ਜ਼ਿੰਦਗੀ ਬਣ ਜਾਂਦੀ ਆ। ਤੇ ਜ਼ਰੂਰੀ ਥੋੜ੍ਹੀ ਆ ਕਰਮ ਕਾਂਡ ਹੀ ਕੀਤੇ ਜਾਣ। ਤੇ ਕਹਿੰਦੇ ਸਭ ਤੋਂ ਵਧੀਆ ਗੱਲ ਕੀ ਆ? ਕਰ ਲੈ ਦਿਲ ਦੀ ਸਫਾਈ ਜੇ ਦੀਦਾਰ ਚਾਹੀਦੇ, ਕਰ ਲੈ ਦਿਲ ਦੀ ਸਫਾਈ ਜੇ ਦੀਦਾਰ ਚਾਹੀਦੇ। ਦੀਦਾਰ ਚਾਹੀਦੇ ਮਤਲਬ ਜੇ ਦੁਨੀਆਦਾਰੀ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਉਹ ਜੋ ਸਾਡੇ ਅੰਦਰ ਹੀ ਲੱਭਣ ਨਾਲ ਨਹੀਂ ਕੁਛ ਮਿਲਦਾ। ਮਿਲਿਆ ਅੱਜ ਤੱਕ? ਮਿਲਿਆ ਅੱਜ ਤੱਕ ਕਿਸੇ ਨੂੰ? ਕਿਸੇ ਨੇ ਲਿਖਿਆ ਹੈ ਕਿ ਮੈਨੂੰ ਮਿਲ ਗਿਆ? ਜਿਹਨੂੰ ਮਿਲ ਗਿਆ ਉਹ ਲਿਖਣ ਜੋਗਾ ਰਹਿੰਦਾ ਹੀ ਨਹੀਂ, ਜਿਹਨੂੰ ਮਿਲ ਗਿਆ ਉਹ ਦੱਸਣ ਜੋਗਾ ਰਹਿੰਦਾ ਹੀ ਨਹੀਂ, ਕਿਉਂਕਿ ਮਿਲਣਾ ਹੀ ਅੰਤ ਹੈ। ਤੇ ਜਦੋਂ ਅੰਤ ਹੈ ਤੇ ਫਿਰ ਤਾਂ ਕੋਈ ਗੱਲ ਹੀ ਨਹੀਂ ਹੈ। ਜਦ ਅੰਤ ਹੀ ਹੋ ਗਿਆ ਤੇ ਫਿਰ ਤੇ ਸਭ ਕੁਝ ਖਤਮ ਹੀ ਹੋ ਗਿਆ। ਕਿਉਂ ਖਤਮ ਕਰਨਾ ਹੈ? ਕੀ ਆਖਰ ਆਈ ਹੈ? ਕਿਉਂ ਮਿਲਣਾ ਹੈ? ਸਿਰਫ ਨੀਤਾਂ ਸਾਫ਼ ਰੱਖਣ ਨਾਲ ਹੀ। ਕਰ ਲੈ ਦਿਲ ਦੀ ਸਫਾਈ। ਦਿਲ ਦੀ ਸਫਾਈ ਮਤਲਬ ਜਦੋਂ ਸਾਡਾ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੈਰ ਹੀ ਨਹੀਂ, ਕੋਈ ਹੱਕ ਹੀ ਨਹੀਂ, ਕੋਈ ਚੀਜ਼ ਹੀ ਨਹੀਂ, ਤੇ ਫਿਰ ਕਰਮਕਾਂਡ ਕਰਨ ਦੀ ਜ਼ਰੂਰਤ ਕੀ ਹੈ? ਤੇ ਫਿਰ ਦਿਖਾਵਾ ਕਰਨ ਦੀ ਜ਼ਰੂਰਤ ਕੀ ਹੈ? ਮੈਂ ਇੰਨੇ ਵਜੇ ਐਂ ਕਰਦਾ ਤੇ ਇੰਨੇ ਵਜੇ ਐਂ ਕਰਦੀ ਹਾਂ, ਮੈਂ ਇੱਥੋਂ ਐਦਾਂ ਕੀਤਾ ਤੇ ਫਿਰ ਮੈਂ ਐਦਾਂ ਕੀਤਾ, ਮੈਂ ਇੰਨੇ ਲੋਕਾਂ ਦੇ ਭਲੇ ਕੀਤੇ। ਕਿਹਨੇ ਕੰਨ 'ਚ ਫੂਕ ਮਾਰੀ ਆ ਕਰਨ ਨੂੰ? ਦੱਸੋ, ਦੱਸੋ। ਬਹੁਤੇ ਲੋਕ ਇੱਦਾਂ ਦੇ ਆ ਦੁਨੀਆਦਾਰੀ ਦੇ ਵਿੱਚ, 50 ਨਹੀਂ, 70 ਨਹੀਂ, 90% ਲੋਕ ਨੇ ਜਿਹੜੇ ਲੋਕ ਅੱਛੇ ਕਰਮ, ਜਿਹਨੂੰ ਅਸੀਂ ਅੱਛੇ ਕਰਮ ਕਹਿੰਦੇ ਆ, ਦੁਨੀਆਦਾਰੀ ਦੇ ਕਰਮ ਕਹਿੰਦੇ ਆ, ਉਹ ਕਰਕੇ ਵੀ ਪਰੇਸ਼ਾਨ ਹੁੰਦੇ ਆ ਕਿ ਅਸੀਂ ਤੇ ਆਹ ਵੀ ਕਰਦੇ ਆ, ਫਿਰ ਵੀ ਸਾਨੂੰ ਇਹਦਾ ਰਿਜ਼ਲਟ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਅਸੀਂ ਕਰਮ ਹੀ ਰਿਜ਼ਲਟ ਲਈ ਕਰਦੇ ਆ। ਸਵਾਲ ਉਦੋਂ ਹੀ ਪੈਦਾ ਹੁੰਦਾ ਜਦੋਂ ਉਹਦਾ ਆਨਸਰ ਨਿਕਲ ਜਾਂਦਾ ਹੈ। ਤੇ ਜੇ ਆਨਸਰ ਪਤਾ ਹੁੰਦਾ ਤੇ ਸਵਾਲ ਹੀ ਕਾਹਦਾ ਹੈ ਫਿਰ? ਫਿਰ ਤਾਂ ਕੋਈ ਸਵਾਲ ਹੀ ਨਹੀਂ ਹੈ। ਜਦ ਆਨਸਰ ਹੀ ਪਤਾ ਹੈ, ਜਦ ਪਤਾ ਹੈ ਕਿ ਕਿਸੇ ਤਰ੍ਹਾਂ ਦੇ ਕਰਮ ਕਰਨ ਦੇ ਨਾਲ ਸਾਨੂੰ ਕਿਸ ਤਰ੍ਹਾਂ ਦਾ ਰਿਜ਼ਲਟ ਮਿਲਣਾ ਹੈ, ਤੇ ਫਿਰ ਉਹ ਕਰਮ ਅਸੀਂ ਦਿਖਾਵਾ ਤੇ ਕਰਾਂਗੇ ਹੀ ਨਹੀਂ।
ਉਹ ਤੇ ਸਾਨੂੰ ਪਤਾ ਹੈ, ਜਿੱਦਾਂ ਦਾ ਬੀਜ ਰਹੇ ਹਾਂ, ਉੱਦਾਂ ਦਾ ਹੀ ਵੱਢਾਂਗੇ। ਜਿੱਦਾਂ ਦੀ ਸੋਚ, ਜਿੱਦਾਂ ਦੇ ਵਿਚਾਰ, ਜਿੱਦਾਂ ਦੀ ਅੰਦਰ ਦੀ ਸਥਿਤੀ ਹੈ। ਅੰਦਰ ਦੀ ਸਥਿਤੀ ਜੋ ਹੈ ਨਾ, ਇਹ ਸਾਡੇ ਵੱਸ 'ਚ ਹੈ ਹੀ ਨਹੀਂ ਹੈ। ਅਸੀਂ ਕਈ ਵਾਰੀ ਸੋਚਦੇ ਹਾਂ ਕਿ ਬਦਲ ਲੈਣਾ ਚਾਹੀਦਾ। ਬਦਲ ਲੈਣਾ ਚਾਹੀਦਾ ਕਿਸ ਚੀਜ਼ ਨੂੰ? ਆਪਣੇ ਆਪ ਨੂੰ। ਬਦਲੀਏ ਤੇ ਤਾਂ ਜੇ ਬਦਲਣਾ ਚਾਹੀਏ ਕਿਸ ਚੀਜ਼ ਨੂੰ? ਜਿਸ ਤਰ੍ਹਾਂ ਦੇ ਵਿਚਾਰ ਸਾਡੇ ਅੰਦਰ ਆਉਂਦੇ ਆ, ਉੱਦਾਂ ਦੇ ਹੀ ਰਸਤੇ ਕੁਦਰਤ ਸਾਨੂੰ ਦਿੰਦੀ ਹੈ, ਜਿੱਦਾਂ ਦਾ ਅਸੀਂ ਸੋਚਣਾ। ਅੱਛਾ, ਤੁਸੀਂ ਆਮ ਦੇਖਿਆ ਹੋਣਾ ਹੈ, ਉਹ ਕਹਿੰਦੇ ਆ, ਇੱਕ ਕਹਾਵਤ ਹੈ ਪੰਜਾਬੀ ਦੀ, ਅੰਨ੍ਹੇ ਨੂੰ ਕਾਣਾ 100 ਕੋਹ ਤੋਂ। ਕਿਉਂ ਕਹਿੰਦੇ ਆ ਅੰਨ੍ਹੇ ਨੂੰ ਕਾਣਾ 100 ਕੋਹ ਤੋਂ? ਕਿਉਂਕਿ ਜਿਸ ਤਰ੍ਹਾਂ ਦੀ ਐਨਰਜੀ ਅਸੀਂ ਚੱਕੀ ਫਿਰਦੇ ਆ, ਸਾਨੂੰ ਦੁਨੀਆਂਦਾਰੀ 'ਚ ਲੋਕ ਹੀ ਉੱਦਾਂ ਦੇ ਮਿਲਦੇ ਆ। ਇਹ ਸੱਚਾਈ ਆ। ਤੁਸੀਂ ਇੱਕ ਤਰ੍ਹਾਂ ਦੇ ਨਾਲ ਇੱਕ ਕੈਟਾਗਰੀ ਦੇ ਵਿੱਚ ਇੱਕ ਆਪਣੀ ਸੋਚ, ਇੱਕ ਬੇਸ ਬਣਾ ਲਓ, ਸੱਚ ਜਾਣੋ ਤੁਹਾਨੂੰ ਲੋਕ ਉੱਦਾਂ ਦੇ ਮਿਲਣੇ ਸ਼ੁਰੂ ਹੋ ਜਾਣਗੇ, ਉੱਦਾਂ ਦੇ ਹੀ, ਉੱਦਾਂ ਦਾ ਤੁਹਾਡਾ ਘੇਰਾ, ਉੱਦਾਂ ਦੇ। ਪ੍ਰੈਕਟੀਕਲ ਚੱਲਣਾ ਸ਼ੁਰੂ ਕਰ ਦਿਓ। ਜਦੋਂ ਕਿਸੇ ਨਾਲ ਪ੍ਰੈਕਟੀਕਲ ਗੱਲ ਕਰੋਗੇ ਤੇ ਅਗਲੇ ਦੇ ਵਿਚਾਰ ਉੱਦਾਂ ਦੇ ਚੁੱਪ ਹੋ ਜਾਣਗੇ, ਤੇ ਜੇ ਉਹਦੇ ਵਿੱਚ ਅੰਦਰ ਕਿਸੇ ਤਰ੍ਹਾਂ ਦੀ ਪ੍ਰੈਕਟੀਕਲ ਗੱਲਬਾਤ ਹੋਏਗੀ ਤਾਂ ਹੀ ਉਹ ਗੱਲਬਾਤ ਤੁਹਾਡੇ ਨਾਲ ਕਰੇਗਾ, ਨਹੀਂ ਤੇ ਚੁੱਪ ਹੋ ਜਾਏਗਾ, ਨਹੀਂ ਤੇ ਚੁੱਪ ਹੋ ਜਾਏਗਾ। ਸਿਆਣੇ ਕਹਿੰਦੇ ਆ, 100 ਸੁੱਖ ਤੇ ਇੱਕ ਚੁੱਪ। ਜੇ ਇੱਕ ਚੁੱਪ ਕੀਤੀ ਆ ਤਾਂ ਉਹਦੇ ਨਾਲ 100 ਸੁੱਖ ਹੁੰਦੇ ਆ। ਬੇਸ਼ੱਕ ਸਿਆਣੇ ਸਹੀ ਕਹਿੰਦੇ ਆ, ਪਰ ਕਈ ਜਗ੍ਹਾ ਤੇ ਬੋਲਣਾ ਵੀ ਜ਼ਰੂਰੀ ਹੁੰਦਾ। ਆਪਾਂ ਇਤਿਹਾਸ ਜਾਣਦੇ ਆ, ਆਪਾਂ ਸਭ ਕੁਝ ਜਾਣਦੇ ਆ ਕਿ ਕਈ ਵਾਰੀ ਤੁਹਾਡੀ ਚੁੱਪ ਤੁਹਾਨੂੰ ਬਰਬਾਦ ਵੀ ਕਰ ਦਿੰਦੀ। ਸੱਚਾਈ ਹੈ। ਕਈ ਵਾਰੀ ਅਸੀਂ ਕਿਸੇ ਤਰ੍ਹਾਂ ਦੀ ਚੀਜ਼ ਉੱਦਾਂ ਦੀ ਰੂਟੀਨ 'ਚ ਕਰਦੇ ਹਾਂ ਜਿੱਦਾਂ ਦੀ ਸਾਨੂੰ ਚਾਹੀਦੀ ਹੁੰਦੀ ਆ। ਕਹਿੰਦੇ ਚਾਈਨਾ ਦੇ ਵਿੱਚ ਨਾ ਇੱਕ ਰਿਵਾਜ ਆ ਉੱਥੇ ਚਾਈਨਾ 'ਚ ਕਿ ਉਹ ਮਤਲਬ ਕਿ ਉਹ ਨੌਨ ਵੈਜ ਬਹੁਤ ਖਾਂਦੇ ਆ। ਚੱਲ ਅਗਲੇ ਦੀ ਉਹ ਹੈ, ਆਪਾਂ ਕਿਸੇ ਨੂੰ ਸਿੱਖਿਆ ਦੇਣ ਨਹੀਂ ਬੈਠੇ ਇੱਥੇ ਕਿ ਤੁਹਾਨੂੰ ਆਹ ਨਹੀਂ ਖਾਣਾ ਚਾਹੀਦਾ, ਤੁਹਾਨੂੰ ਆਹ ਨਹੀਂ ਖਾਣਾ ਚਾਹੀਦਾ, ਆਹ ਕਿਉਂ ਕਰਨਾ ਹੈ, ਪਾਪ ਹੈ, ਪੁੰਨ ਹੈ। ਪਾਪ ਪੁੰਨ ਕੁਛ ਨਹੀਂ ਹੈ। ਹੁਣ ਜਿੱਦਾਂ ਦੇ ਦਿਮਾਗ ਦੇ ਵਿੱਚ ਅਗਲੇ ਨੇ ਸੋਚ, ਹੁਣ ਸ਼ੇਰ ਨੂੰ ਸਮਝਾ ਦਿਓ, ਭਾਈ ਨਾ ਬਈ ਨਾ, ਮਾਸ ਨਹੀਂ ਖਾਈਦਾ, ਕਿਸੇ ਨੂੰ ਨਹੀਂ ਮਾਰੀਦਾ, ਮਾਰਨਾ ਪਾਪ ਹੁੰਦਾ। ਅਗਲਾ ਕਵੇ, ਭਾਈ ਮੈਨੂੰ ਤੇ ਲਾਇਆ ਹੀ ਇਸੇ ਕੰਮ ਹੈ ਰੱਬ ਨੇ, ਤੇ ਮੈਂ ਕੀ ਕਰਾਂ? ਤੇ ਆਪਾਂ ਨਹੀਂ ਨਾ ਕਿਸੇ ਨੂੰ, ਹਰ ਕਿਸੇ ਨੂੰ ਸਿੱਖਿਆ ਦੇ ਸਕਦੇ। ਤਾਂ ਇਸ ਕਰਕੇ ਗੱਲ ਕੀ ਹੋਈ ਕਿ ਚਾਈਨਾ ਦੇ ਵਿੱਚ ਇੱਕ ਰੀਤ ਹੈ ਕਿ ਜਦੋਂ ਇੱਕ ਮੁਰਗੀ ਚੋਂ ਆਂਡਾ ਨਿਕਲਦਾ ਹੈ, ਆਂਡੇ ਚੋਂ ਬੱਚਾ ਨਿਕਲਦਾ, ਚੂਚਾ, ਮੁਰਗੀ ਚੋਂ ਆਂਡਾ ਨਿਕਲਿਆ, ਆਂਡੇ ਚੋਂ ਕੀ ਨਿਕਲਣਾ? ਚੂਚਾ ਨਿਕਲਣਾ। ਤਾਂ ਉਹ ਚੂਚੇ ਨੂੰ ਨਾ ਇੱਕ ਛੋਟੀ ਜਿਹੀ ਲੱਕੜ ਦੀ ਡੱਬੀ 'ਚ ਪਾ ਦਿੰਦੇ ਆ, ਤੇ ਜਦੋਂ ਉਹ ਲੱਕੜ ਦੀ ਡੱਬੀ ਜਿੱਡਾ ਹੋ ਜਾਂਦਾ ਤੇ ਉਸ ਨੂੰ ਉਸ ਤੋਂ ਥੋੜ੍ਹੀ ਜਿਹੀ ਹੋਰ ਵੱਡੀ ਡੱਬੀ 'ਚ ਪਾ ਦਿੰਦੇ ਆ। ਜਦੋਂ ਉਹਦੇ 'ਚ ਹੋ ਜਾਂਦਾ, ਉਹਨੂੰ ਖੁਰਾਕ ਵਗੈਰਾ ਦਿੰਦੇ ਆ, ਮੇਵੇ ਮੂਵੇ ਖਾਣ ਨੂੰ ਦਿੰਦੇ ਆ। ਜਦੋਂ ਥੋੜ੍ਹਾ ਜਿਹਾ ਮੋਟਾ ਹੋ ਜਾਂਦਾ, ਉਸ ਦੇ ਅੰਦਰ ਪੂਰਾ ਫਿੱਟ ਹੋ ਜਾਂਦਾ, ਤਾਂ ਉਹਨੂੰ ਚੱਕ ਕੇ ਹੋਰ ਡੱਬੀ 'ਚ ਪਾ ਦਿੰਦੇ ਆ। ਤਾਂ ਇਸੇ ਤਰ੍ਹਾਂ ਉਹਨਾਂ ਨੇ ਇੱਕ ਡੱਬੀਆਂ ਜਿਹੀਆਂ ਬਣਾਈਆਂ ਹੁੰਦੀਆਂ, ਉਹਦੇ ਸਾਈਜ਼ ਮੁਤਾਬਕ ਥੋੜ੍ਹਾ ਜਿਹਾ ਇੱਦਾਂ ਇੱਦਾਂ ਚੱਲਦਾ ਰਹਿੰਦਾ। ਤਾਂ ਕੀ ਹੁੰਦਾ, ਜਦੋਂ ਉਹ ਥੋੜ੍ਹਾ ਮਤਲਬ ਬੜਾ ਹੋ ਜਾਂਦਾ, ਪੂਰਾ ਬੜਾ ਹੋ ਜਾਂਦਾ, ਤਾਂ ਉਸ ਨੂੰ ਉਹ ਆਪਣਾ ਯੂਜ਼ ਕਰਦੇ ਆ, ਖਾਂਦੇ ਪੀਂਦੇ ਆ, ਵਰਤ ਲੈਂਦੇ ਆ। ਹੁਣ ਉਹ ਇੱਦਾਂ ਕਿਉਂ ਕਰਦੇ ਆ? ਕਿਉਂਕਿ ਜਦੋਂ ਉਸ ਨੂੰ ਡੱਬੀਆਂ 'ਚ ਪਾਉਂਦੇ ਆ ਤਾਂ ਉਹਦੀ ਰੀੜ੍ਹ ਦੀ ਹੱਡੀ ਨਹੀਂ ਬਣਦੀ।
ਉਹ ਉੱਦਾਂ ਦਾ ਹੀ ਰਹਿੰਦਾ, ਤਾਂ ਉਹ ਹੱਡੀ ਨਹੀਂ ਬਣ ਸਕਦੀ, ਕਿਉਂਕਿ ਜਦੋਂ ਉਸ ਚੀਜ਼ ਨੂੰ ਬੰਦ ਕੀਤਾ ਤਾਂ ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ ਆਪ ਨੂੰ ਆਪਣੇ ਦਿਖਾਵੇ ਦੇ ਨਾਲ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇੱਕ ਬੰਦ ਡੱਬੀ 'ਚ ਪਾ ਕੇ ਉਹਨਾਂ ਨੂੰ ਉਸੇ ਤਰ੍ਹਾਂ ਨਾਲ ਉਹੀ ਚੀਜ਼ ਸਿੱਖਿਆ ਦਿੰਦੇ ਹਾਂ, ਉਹੀ ਚੀਜ਼ਾਂ ਨਾਲ ਰੱਖਦੇ ਹਾਂ ਜਿੰਨੀ ਕੁ ਉਹਨਾਂ ਨੂੰ ਚਾਹੀਦੀ ਹੁੰਦੀ। ਇੱਕ ਗੱਲ ਹੋਰ ਬੜੀ ਕੰਮ ਦੀ ਆ ਕਿ 90% ਤੇ 95% ਲੈਣ ਵਾਲੇ ਬਸ ਓਨੇ ਕੁ ਘੇਰੇ 'ਚ ਰਹਿੰਦੇ, ਰੀੜ੍ਹ ਰੂੜ ਦੀ ਹੱਡੀ ਨਹੀਂ ਬਣੀ, ਕਿਉਂਕਿ ਉਹਨਾਂ ਨੇ ਜ਼ਿੰਦਗੀ ਦੇ ਹੋਰ ਚੀਜ਼ਾਂ ਦੇਖੀਆਂ ਹੀ ਨਹੀਂ, ਬਸ ਮੇਵਾ ਹੀ ਦੇਖਿਆ। ਮੇਵਾ ਕਾਹਦਾ? ਕਿਤਾਬਾਂ ਦਾ। ਠੀਕ ਹੈ ਨਾ? ਜਿਸ ਪਾਸੇ ਜਿਸ ਚੀਜ਼ ਦੀ ਸੋਚ ਬਣਦੀ ਹੈ, ਉਹ ਫਿਰ ਉਸੇ ਤਰ੍ਹਾਂ ਬਣਦੀ ਹੈ। ਹੋਰ ਆਲੇ ਦੁਆਲੇ ਦੀਆਂ ਹੱਡੀਆਂ ਇੰਪਰੂਵ ਨਹੀਂ ਹੁੰਦੀਆਂ, ਬੈਕ ਨਹੀਂ ਬਣਦੀ। ਬੈਕ ਮਤਲਬ ਮਜ਼ਬੂਤੀ ਨਹੀਂ ਬਣਦੀ ਜਿਸ 'ਤੇ ਤੁਸੀਂ ਖੜ੍ਹੇ ਹੁੰਦੇ। ਤਾਂ ਇਸੇ ਤਰ੍ਹਾਂ ਦੇ ਨਾਲ ਇਹ ਮਜ਼ਬੂਤੀ ਕਦੋਂ ਬਣਦੀ ਹੈ? ਜਦੋਂ ਅਸੀਂ ਆਪਣੇ ਵਿਚਾਰਾਂ ਦੇ ਨਾਲ, ਆਪਣੇ ਵਿਚਾਰਾਂ ਨਾਲ ਆਪਣੇ ਆਪ ਨੂੰ ਜਿੱਤਦੇ ਹਾਂ, ਉਹ ਚੀਜ਼ਾਂ ਨੂੰ ਪ੍ਰੈਕਟੀਕਲੀ ਤੌਰ 'ਤੇ ਆਪਣੇ ਅੰਦਰ ਅਜਮਾਉਂਦੇ ਹਾਂ ਅਤੇ ਚੇਂਜ ਕਰਦੇ ਹਾਂ ਆਪਣੇ ਆਪ ਨੂੰ, ਅਤੇ ਫਿਰ ਦੇਖਦੇ ਹਾਂ। ਰੂਟੀਨ ਉਹੀ ਗੱਲ ਕਿ ਸਵੇਰੇ ਉੱਠੇ, ਫਿਰ ਆਹ ਕੀਤਾ, ਫਿਰ ਆਹ ਕੀਤਾ, ਫਿਰ ਆਹ ਕੀਤਾ, ਰੂਟੀਨ ਬਣੀ। ਉਸੇ ਤਰ੍ਹਾਂ ਫਿਰ ਅਗਲਾ ਦਿਨ ਦੀ ਰੂਟੀਨ, ਫਿਰ ਉਸੇ ਤਰ੍ਹਾਂ। ਫਿਰ ਕੀ ਹੋ ਗਿਆ? ਕੀ ਹੋ ਗਿਆ? ਆਪਣੇ ਆਪ ਨੂੰ ਪਿੰਜਰੇ 'ਚ ਬੰਦ ਹੀ ਕਰ ਲਿਆ। ਜਰਾ ਚੇਂਜ ਕਰਕੇ ਤਾਂ ਦੇਖੋ। ਕੁਦਰਤ ਨੇ ਕਦੋਂ ਕਿਹਾ ਹੈ ਕਿ ਤੂੰ ਆਹ ਕਰ ਤੇ ਮੈਨੂੰ ਆਹ ਪਸੰਦ ਹੈ ਤੇ ਇਸੇ ਕਰਕੇ ਮੈਂ ਤੇਰਾ ਆਹ ਕੰਮ ਕਰਨਾ? ਕਿਤੇ ਨਹੀਂ ਲਿਖਿਆ, ਕਿਤੇ ਨਹੀਂ ਲਿਖਿਆ। ਬਦਲੋ ਸਿਰਫ ਆਪਣੀ ਰੂਟੀਨ ਨੂੰ, ਦੁਨੀਆਂਦਾਰੀ ਮੁਤਾਬਕ ਬਦਲਣਾ ਬੰਦ ਕਰ ਦਿਓ। ਕਿਤੇ ਨਹੀਂ ਲਿਖਿਆ ਆ ਮੇਰੇ ਕੋਲ ਆ ਕਰ ਤੇ ਮੈਂ ਤੇਰੇ ਦੁੱਖ ਘੱਟ ਕਰ ਦੂੰ, ਮੈਂ ਤੇਰੇ ਦੁੱਖ ਖਤਮ ਕਰ ਦੂੰ। ਵਧੇ ਹੀ ਹੋਣਗੇ, ਘਟੇ ਘੁਟੇ ਕਿਸੇ ਦੇ ਨਹੀਂ ਹੁੰਦੇ। ਇਹ 100% ਹੈ। ਜਿੱਥੇ ਵੀ ਚੀਜ਼ ਜਿੱਤਦੀ ਹੈ, ਤੁਹਾਡਾ ਵਿਸ਼ਵਾਸ ਜਿੱਤਦਾ ਹੈ, ਤੇ ਵਿਸ਼ਵਾਸ ਤੁਹਾਡੇ ਕਰਮ ਨਾਲ ਜਿੱਤਣਾ ਹੈ, ਤੁਹਾਡੇ ਕੰਮ ਨਾਲ ਜਿੱਤਣਾ ਹੈ, ਤੁਹਾਡੀ ਨੀਅਤ ਸਾਫ਼ ਨਾਲ ਜਿੱਤਣਾ ਹੈ, ਤੁਹਾਡੇ ਵਿਚਾਰਾਂ ਦੀ ਜਿੱਤ ਨਾਲ ਜਿੱਤਣਾ ਹੈ, ਜੋ ਤੁਸੀਂ ਆਪਣੇ ਦਿਮਾਗ ਤੇ ਮਨ ਨੂੰ ਬੈਲੈਂਸ ਕਰਕੇ ਕਰਨਾ। ਸਮਝਦਾਰ ਹੋ ਤੁਸੀਂ, ਜਰਾ ਸਮਝੋ, ਜਰਾ ਪ੍ਰੈਕਟੀਕਲ ਜਿਓ ਤਾਂ ਸਹੀ, ਵਧੀਆ ਹੋ ਜੂ ਸਾਰਾ ਕੁਝ। ਠੀਕ ਹੈ, ਚਲੋ ਕੱਲ੍ਹ ਨਹੀਂ ਪ੍ਰੋਗਰਾਮ ਪਾ ਸਕੀ ਤਾਂ ਉਹਦੇ ਹੁਣ ਵੈਸੇ ਆਪਾਂ ਰੋਜ਼ ਪਾਇਆ ਕਰਾਂਗੇ। ਥੋੜ੍ਹੇ ਦਿਨਾਂ ਦੇ ਲਈ GTV 'ਤੇ ਮੇਰੇ ਪ੍ਰੋਗਰਾਮ ਆਉਂਦੇ ਸੀ, ਤਾਂ ਥੋੜ੍ਹੇ ਦਿਨਾਂ ਦੇ ਲਈ, ਇੱਕ ਅੱਧੇ ਹਫ਼ਤੇ ਦੇ ਲਈ ਉਹਨਾਂ ਨੇ ਵੀ ਥੋੜ੍ਹਾ ਉਹਨਾਂ ਨੇ ਕੁਛ ਸ਼ਡਿਊਲ ਚੇਂਜ ਕੀਤਾ ਹੈ, ਤਾਂ ਇਸ ਕਰਕੇ ਉਹ ਉੱਥੇ ਬੰਦ ਹੋਇਆ ਪ੍ਰੋਗਰਾਮ ਥੋੜ੍ਹੇ ਦਿਨਾਂ ਲਈ। ਤਾਂ ਉਦੋਂ ਤੱਕ ਕੁਛ ਲੋਕਾਂ ਦੇ ਫੋਨ ਬੜੇ ਆਏ ਆ TV 'ਤੇ ਜੋ ਦੇਖਦੇ ਆ, ਤਾਂ ਤੁਸੀਂ YouTube ਵਗੈਰਾ 'ਤੇ ਦੇਖ ਸਕਦੇ ਹੋ, ਮੈਂ ਉਹਨਾਂ ਨੂੰ ਕਿਹਾ ਹੀ ਆ। ਤਾਂ ਉਹ ਆਪਾਂ ਫੇਸਬੁੱਕ ਵਗੈਰਾ 'ਤੇ ਵੀ ਸ਼ੇਅਰ ਕਰਦੇ ਸੀ, ਤਾਂ ਬਹੁਤੇ ਲੋਕ ਉੱਥੇ ਵੀ ਕਮੈਂਟ ਕਰਦੇ ਆ, ਦੇਖਦੇ ਆ। ਤਾਂ ਕੋਈ ਨਹੀਂ, ਉਨੀ ਦੇਰ ਆਪਾਂ ਇਹ ਵੀਡੀਓ ਪਾਵਾਂਗੇ ਤੇ ਲੌਜੀਕਲੀ ਤੁਹਾਨੂੰ ਦੱਸਾਂਗੇ ਕਿ ਕੀ ਕਹਿੰਦੇ ਆ ਤੁਹਾਡੇ ਸਿਤਾਰੇ, ਲੌਜੀਕਲੀ ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ, ਠੀਕ ਹੈ। ਚਲੋ ਅੱਜ ਜੋ ਵਾਰ ਹੈਗਾ ਏ, ਜਿੱਦਾਂ ਮੰਗਲਵਾਰ ਹੈ, ਤਾਂ ਮੰਗਲਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਹਿਣ ਵਾਲਾ ਹੈ ਤਕਰੀਬਨ 3 ਵਜੇ ਤੋਂ ਲੈ ਕੇ 4:30 ਵਜੇ ਤੱਕ। ਸਿਤਾਰਿਆਂ ਦੀ, ਗ੍ਰਹਿਾਂ ਦੀ ਗੱਲ ਕਰੀਏ ਆਪਾਂ ਤਾਂ ਅੱਜ ਮੰਗਲਵਾਰ ਨੂੰ 29 ਤਰੀਕ ਹੋ ਗਈ, 29 ਅਪ੍ਰੈਲ 2024, ਕ੍ਰਿਤਿਕਾ ਨਕਸ਼ਤਰ ਸ਼ਾਮ ਨੂੰ 6:47 ਮਿੰਟ ਤੱਕ ਸ਼ੋਭਨ ਯੋਗ ਰਹੇਗਾ। ਚੰਦਰ ਦਰਸ਼ਨ ਕਰਨੇ ਅੱਜ ਵਧੀਆ ਰਹਿਣਗੇ। ਕਰ ਲੈਣਾ ਜ਼ਰੂਰ ਚੰਦਰ ਦਰਸ਼ਨ ਕਰਨੇ ਸ਼ੁਭ। ਦੂਜ ਦਾ ਚੰਦਰਮਾ, ਦੂਜ ਤਿਥੀ ਹੈ ਨਾ, ਕਿਉਂਕਿ ਸ਼ੁਕਲ ਪਕਸ਼ ਦੀ ਦੂਜ ਤਿਥੀ ਸ਼ਾਮ ਨੂੰ 5:33 ਤੱਕ ਰਹਿਣੀ ਹੈ, ਉਸ ਟਾਈਮ ਤੇ ਚੰਦਰ ਦਰਸ਼ਨ ਹੋਣੇ ਆ, ਠੀਕ ਆ। ਤੇ ਸ਼੍ਰੀ ਸ਼ਿਵਾਜੀ ਦੀ ਜਯੰਤੀ ਵੀ ਹੈ ਤੇ ਭਗਵਾਨ ਪਰਸ਼ੂਰਾਮ ਦੀ ਜਯੰਤੀ ਵੀ ਅੱਜ ਦੇ ਦਿਨ ਹੀ ਰਹਿਣ ਵਾਲੀ ਹੈ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਸੁਭਾਗਿਆ ਯੋਗ ਚੰਦਰ ਮਹਾਰਾਜ ਬਿਰਾਜਮਾਨ ਬ੍ਰਿਖ ਰਾਸ਼ੀ ਵਿੱਚ, ਬ੍ਰਿਖ ਤੇ ਨਾਲ ਬ੍ਰਿਖ ਰਾਸ਼ੀ 'ਚ ਜੋ ਗੁਰੂ ਬਿਰਾਜਮਾਨ ਨੇ, ਤਾਂ ਗੁਰੂ ਚੰਦਰ ਦਾ ਬਣਿਆ ਗੱਜ ਕੇਸਰੀ ਯੋਗ। ਕੀ ਪ੍ਰਭਾਵ ਪਵੇਗਾ 12 ਰਾਸ਼ੀਆਂ ਤੇ? ਕਹਿੰਦੇ ਆ ਕਿ ਦੂਜ ਦੇ ਚੰਦਰ ਦੇ ਦਰਸ਼ਨ ਕਰਨ ਤੇ ਪੂਰਾ ਮਹੀਨਾ ਸ਼ੁਭ ਜਾਂਦਾ ਹੈ। ਚੰਗੀ ਗੱਲ ਹੈ ਜੀ, ਸਭ ਦਾ ਇਹ ਮਹੀਨਾ ਬਹੁਤ ਹੀ ਅੱਛਾ ਜਾਵੇ। ਪਰਮਾਤਮਾ ਕਰੇ ਮਾਨਸਿਕ ਤੌਰ ਤੇ ਸ਼ਾਂਤੀ ਹਰ ਕਿਸੇ ਨੂੰ ਪਰਮਾਤਮਾ ਬਖਸ਼ੇ, ਠੀਕ। ਹੁਣ ਆਪਾਂ ਗੱਲ ਕਰਾਂਗੇ ਕੀ ਕਹਿੰਦੇ ਆ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ, ਐਸਟ੍ਰੋਲੋਜੀ ਵਿਦ ਲੌਜਿਕ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਥੋੜੀ ਜਿਹੀ ਪਰੇਸ਼ਾਨੀ ਤਾਂ ਹੈ, ਕਿਉਂਕਿ ਬੁੱਧ ਰਾਹੂ ਦੀ ਯੁਤੀ 12ਵੇਂ ਸਥਾਨ ਵਿੱਚ, ਹਿੰਮਤ ਦਾ ਮਾਲਕ 12ਵੇਂ ਬੈਠਾ ਹੋਇਆ ਹੈ। ਤਾਂ ਕੀ ਹੋਇਆ, ਸਕਿਨ ਪ੍ਰੋਬਲਮ ਥੋੜੀ ਜਿਹੀ ਵੱਧ ਰਹੀ ਹੈ, ਤੰਗ ਕਰ ਰਹੀ ਹੈ, ਜਿਸ ਕਰਕੇ ਵਾਧੂ ਜਿਹੀ ਖੱਜਲ ਖੁਆਰੀ ਵੀ ਹੋਈ ਪਈ ਹੈ। ਗੁੱਸਾ ਜ਼ਿਆਦਾ ਕਰਨ ਤੇ ਰਿਸ਼ਤੇ ਵੀ ਖਰਾਬ ਹੋ ਸਕਦੇ ਆ। ਥੋੜਾ ਜਿਹਾ ਗੁੱਸਾ ਘੱਟ ਕਰੋ, ਥੋੜਾ ਜਿਹਾ ਹੌਲੀ ਬੋਲੋ, ਪਰਿਵਾਰ ਵਿੱਚ ਪਰਿਵਾਰ ਦੀ ਸਲਾਹ ਨਾਲ ਚੱਲੋ, ਤਾਂ ਸਮਝੋ ਗੱਲਾਂ ਬਾਤਾਂ ਰਾਹੀਂ ਕਾਫੀ ਹੱਲ ਹੋ ਸਕਦੇ ਆ। ਕਾਲਾ ਨੀਲਾ ਰੰਗ ਅੱਜ ਪਾਉਣਾ ਨਹੀਂ ਹੈ, ਕਿਉਂਕਿ ਨਕਸ਼ਤਰ ਜੋ ਚੱਲ ਰਿਹਾ ਕ੍ਰਿਤਿਕਾ ਸੂਰਜ ਦਾ ਨਕਸ਼ਤਰ ਹੈ। ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨਾ, ਸੈਰ ਕਰਨਾ ਗ੍ਰਹਿਾਂ ਦੀ ਮਜ਼ਬੂਤੀ ਨੂੰ ਵਧਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਲਗਨ ਚ ਲੱਗਿਆ। ਸਿਹਤ ਥੋੜੀ ਜਿਹੀ ਢਿੱਲੀ ਰਹੇਗੀ, ਸਿਹਤ ਨੂੰ ਲੈ ਕੇ ਥੋੜੀ ਜਿਹੀ ਪਰੇਸ਼ਾਨੀ ਤੁਹਾਡੀ ਬਣੀ ਰਹੇਗੀ। ਤਾਂ ਸਿਹਤ ਸੰਬੰਧੀ ਜੋ ਪਰੇਸ਼ਾਨੀ ਚੱਲ ਰਹੀ ਹੈ ਉਸ ਨੂੰ ਸਹੀ ਕਰਨ ਦੇ ਲਈ ਕੀ ਕਰਨਾ ਹੈ ਤੁਸੀਂ, ਕਿਉਂਕਿ ਨਕਸ਼ਤਰ ਸੂਰਜ ਦਾ ਹੈ ਤੇ ਸੂਰਜ ਵੀ ਮਿੱਤਰ ਨਹੀਂ ਹੈ। ਥੋੜੀ ਜਿਹੀ ਸਵੈਲਿੰਗ ਵਗੈਰਾ ਹੋ ਰਹੀ ਹੈ, ਥੋੜਾ ਲੇਜ਼ੀਪਨ ਜ਼ਿਆਦਾ ਆ ਰਿਹਾ, ਮਾਂ ਨਾਲ ਬਹਿਸਬਾਜ਼ੀ ਹੋ ਰਹੀ ਹੈ, ਤਾਂ ਇਹ ਚੀਜ਼ਾਂ ਸਹੀ ਤੇ ਨਹੀਂ ਨਾ, ਇਹ ਤਾਂ ਘਰ ਦਾ ਮਾਹੌਲ ਹੀ ਖਰਾਬ ਕਰਨਗੀਆਂ। ਤਾਂ ਥੋੜਾ ਜਿਹਾ ਪਿਆਰ ਨਾਲ ਰਹਿਣਾ ਔਰ ਪਿਆਰ ਨਾਲ ਪਰਿਵਾਰ ਨਾਲ ਚੱਲਣਾ ਤੇ ਜਿੱਦ ਕੇ ਕੰਮ ਨਾ ਕਰਨਾ ਹੀ ਅੱਜ ਦੇ ਦਿਨ ਨੂੰ ਬੈਸਟ ਬਣਾਏਗਾ। ਕਰੀਮ ਰੰਗ ਪਹਿਨੋ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਦੇਖਿਆ ਜਾਵੇ ਤਾਂ ਸੂਰਜ ਦਾ ਨਕਸ਼ਤਰ ਤੁਹਾਨੂੰ ਪੂਰੀ ਹਿੰਮਤ ਦੇਵੇਗਾ। ਪ੍ਰਾਪਰਟੀ ਨਾਲ ਸੰਬੰਧਿਤ ਮਸਲਿਆਂ ਲਈ ਵੀ ਗੱਲਬਾਤ ਅੱਗੇ ਤੁਰਨ ਦੇ ਲਈ ਸਿਤਾਰੇ ਚੰਗੇ ਆ। ਘਰ ਮਕਾਨ ਬਣਾਉਣ ਲਈ ਵੀ ਸਿਤਾਰੇ ਚੰਗੇ ਆ। ਪਰਿਵਾਰ ਨਾਲ ਇਕਜੁੱਟਤਾ ਬਣੀ ਰਹੇਗੀ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ 12ਵੇਂ ਸਥਾਨ ਵਿੱਚ ਹੈ, ਤਾਂ ਇਸ ਕਰਕੇ ਮਾਨਸਿਕ ਕਲਪਾਟ ਤੋਂ ਬਚਣ ਦੇ ਲਈ ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਰੈੱਡ ਰੰਗ ਨਾ ਪਾਓ। ਕੈਂਸਰ ਯਾਨੀ ਕਰਕ ਰਾਸ਼ੀ, ਕਰਕ ਰਾਸ਼ੀ ਵਾਲਿਆਂ ਦੇ ਲਈ ਉੱਚ ਦਾ ਚੰਦਰਮਾ ਤੁਹਾਡੇ ਲਗਨ ਦਾ ਮਾਲਕ, ਮੰਗਲ ਲਗਨ 'ਚ ਤੇ ਸੂਰਜ ਦਾ ਨਕਸ਼ਤਰ, ਸਾਰੇ ਹੀ ਮਿੱਤਰ। ਇਹ ਠੀਕ ਹੈ ਕਿ ਕਈ ਵਾਰੀ ਦਿਨ ਵਿੱਚ ਕੋਈ ਨਾ ਕੋਈ ਡਾਵਾਂਡੋਲ ਸਥਿਤੀ ਹੋ ਸਕਦੀ ਆ, ਪਰ ਦੇਖਿਆ ਜਾਵੇ ਤਾਂ ਅੱਜ ਦਾ ਦਿਨ ਤੁਹਾਡੇ ਬਹੁਤ ਹੀ ਅੱਛਾ ਜਾ ਸਕਦਾ ਹੈ, ਅਗਰ ਆਪਣੀ ਪੂਰੀ ਮਿਹਨਤ ਦੇ ਨਾਲ ਪੂਰੇ ਲਗਨ ਦੇ ਨਾਲ ਇੱਕ ਟਾਈਮ ਟੇਬਲ ਬਣਾ ਕੇ ਆ ਕਰਨਾ ਤੇ ਆ ਨਹੀਂ ਕਰਨਾ, ਤਾਂ ਬਹੁਤ ਅੱਛਾ ਹੋਏਗਾ। ਕੋਸ਼ਿਸ਼ ਕਰਨੀ ਹੈ ਮੋਬਾਈਲ ਤੋਂ ਦੂਰੀ ਬਣਾ ਕੇ ਰੱਖਣੀ ਹੈ। ਮਾਂ ਦੇ ਪੈਰੀਂ ਹੱਥ ਲਗਾ ਕੇ ਕੀਤੀ ਗਈ ਹਰ ਕੰਮ ਦੀ ਸ਼ੁਰੂਆਤ ਮਾਨਸਿਕ ਤੌਰ ਤੇ ਮਜ਼ਬੂਤੀ ਨੂੰ ਡਬਲ ਕਰੇਗੀ ਤੇ ਗੁਲਾਬੀ ਰੰਗ ਅੱਜ ਦੇ ਦਿਨ ਤੁਹਾਡਾ ਸ਼ੁਭ ਰਹੇਗਾ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ, ਪਰ ਨਾਲ ਹੀ ਕਲੋਜ਼ਲੀ ਰਿਸ਼ਤੇ ਥੋੜੇ ਖਰਾਬ ਹੋਣਗੇ, ਕਲਪਾਹਟ ਥੋੜੀ ਬਣੀ ਹੋਈ ਹੈ ਤੇ ਨਾਲ ਦਿਨ ਲੰਘ ਗਿਆ, ਸ਼ਾਮ ਨੂੰ ਇਹ ਸੋਚਾਂਗੇ ਕਿ ਲੈ ਬਈ ਪੂਰਾ ਦਿਨ ਲੰਘ ਗਿਆ, ਇੰਨਾ ਕੰਮ ਕੀਤਾ, ਹੱਥ ਪੱਲੇ ਕੁਝ ਵੀ ਨਹੀਂ ਪਿਆ, ਬਸ ਦੂਸਰਿਆਂ ਨਾਲ ਫਿਰਦੇ ਰਹੇ। ਕਲੇਸ਼ ਤੋਂ ਬਚਣ ਦੇ ਲਈ ਕੀ ਕਰਨਾ ਹੈ? ਸਭ ਤੋਂ ਵਧੀਆ ਕਲੇਸ਼ ਤੋਂ ਬਚਣ ਦੇ ਲਈ ਕੀ ਹੈ ਕਿ ਜੋ ਗੱਲ ਆਪਣੇ ਕੰਮ ਦੀ ਨਾ ਹੋਵੇ ਉਹਦਾ ਜਵਾਬ ਹੀ ਨਾ ਦਿਓ। ਜੋ ਤੁਹਾਨੂੰ ਲੱਗਦਾ ਹੈ ਕਿ ਠੀਕ ਤਰ੍ਹਾਂ ਨਾਲ ਤੁਹਾਡੇ ਨਾਲ ਰਿਲੇਟ ਕਰ ਰਹੀ ਹੈ, ਤਾਂ ਉਸ ਪ੍ਰਤੀ ਆਪਣੇ ਵਿਚਾਰ ਰੱਖਣੇ ਸਹੀ ਹੈ। ਸਰਕਾਰੀ ਤੌਰ ਤੇ ਕੰਮਕਾਰ ਜੋ ਨੇ ਉਹ ਤੇ ਨਹੀਂ ਰੁਕਣਗੇ, ਪਰ ਉਲਝੇਵਾਂ ਕੋਈ ਨਾ ਕੋਈ ਵੱਧ ਸਕਦਾ। ਪਰ ਸੂਰਜ ਦਾ ਨਕਸ਼ਤਰ ਮਿੱਤਰ ਹੈ, ਤਾਂ ਇਸ ਕਰਕੇ ਅੱਛੇ ਲੋਕਾਂ ਨਾਲ ਸੰਬੰਧ ਦਾ ਫਾਇਦਾ ਲੈਣ ਦੇ ਲਈ ਨੀਲਾ ਰੰਗ ਅੱਜ ਨਾ ਪਾਓ। ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਸਿਤਾਰੇ ਠੀਕ ਠਾਕ ਰਹਿਣਗੇ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਜੋ ਸੂਰਜ ਦਾ ਹੈ ਮਿੱਤਰ ਹੀ ਹੈ, ਥੋੜਾ ਤੱਤਾਪਨ ਤੁਸੀਂ ਵੀ ਘੱਟ ਕਰਕੇ ਚੱਲਣਾ ਹੈ ਤੇ ਨਾਲ ਜੋ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਹੈ ਉਹ ਤੁਹਾਡੇ ਚੱਲ ਰਿਹਾ ਜੀ ਤਕਰੀਬਨ ਕਿਸਮਤ ਸਥਾਨ ਵਿੱਚ, ਤਾਂ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਜਾਂ ਵਿਦੇਸ਼ ਸੰਬੰਧੀ ਕੋਈ ਯਾਤਰਾ ਲਈ ਘਰ ਵਿੱਚ ਚਰਚਾ ਹੋ ਸਕਦੀ ਆ। ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਹੋਏਗਾ। ਕੰਮਾਂ ਕਾਰਾਂ ਦੀ ਰੂਟੀਨ ਪਹਿਲਾਂ ਦੀ ਤਰ੍ਹਾਂ ਚੱਲੇਗੀ ਤੇ ਨਾਲ ਹੀ ਕੋਈ ਨਾ ਕੋਈ ਖੁਸ਼ਖਬਰੀ, ਕੋਈ ਚੰਗੀ ਖਬਰ ਮਨ ਨੂੰ ਪ੍ਰਸੰਨ ਹੀ ਕਰੇਗੀ। ਸੂਰਜ ਦੀ ਐਨਰਜੀ ਨੂੰ ਸ਼ੁਭ ਕਰਨ ਲਈ ਜੋ ਤੁਹਾਡੀ ਰਾਸ਼ੀ ਤੋਂ 8ਵੇਂ ਸਥਾਨ ਵਿੱਚ ਚੱਲ ਰਿਹਾ, ਗੁੜ ਗਾਂ ਨੂੰ ਖਿਲਾ ਸਕਦੇ ਹੋ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਦੇਖੋ, ਇੱਕ ਤੇ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ, ਦੂਜਾ ਸੂਰਜ 7ਵੇਂ ਸਥਾਨ ਵਿੱਚ ਹੈ ਤੇ ਤੀਜਾ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ 6ਵੇਂ ਸਥਾਨ ਵਿੱਚ ਚੱਲ ਰਿਹਾ, ਜੋ ਕਿ ਤਕਰੀਬਨ ਕਲੇਸ਼ ਹੀ ਵਧਾਏਗਾ, ਘਰ ਵਿੱਚ ਗੁੱਸਾ ਜ਼ਿਆਦਾ ਜੋ ਹੈ ਡਿਸਟਰਬ ਕਰੇਗਾ ਆਲੇ ਦੁਆਲੇ ਨੂੰ। ਕੋਈ ਨਵਾਂ ਕੰਮ ਸ਼ੁਰੂ ਕਰਨਾ ਸੀ ਉਹ ਵੀ ਥੋੜਾ ਜਿਹਾ ਡਿਲੇ ਹੋ ਜਾਏਗਾ, ਜਿਸ ਕਰਕੇ ਥੋੜੇ ਜਿਹੇ ਇਰੀਟੇਟ ਹੋ ਰਹੇ ਹੋ ਤੁਸੀਂ, ਥੋੜੀ ਪਰੇਸ਼ਾਨੀ ਤੁਹਾਡੀ ਵਧੀ ਹੈ, ਥੋੜੀ ਉਦਾਸੀ ਵਧੀ ਹੈ। ਪ੍ਰੇਮ ਸੰਬੰਧਾਂ ਵਿੱਚ ਵੀ ਕਿਹਾ ਸੁਣੀ ਜ਼ਿਆਦਾ ਵੱਧ ਰਹੀ ਹੈ ਤੇ ਕਹਿ ਅਸੀਂ ਕੁਝ ਹੋਰ ਰਹੇ ਹਾਂ, ਸਮਝ ਕੋਈ ਕੁਝ ਹੋਰ ਰਿਹਾ, ਬਸ ਇਦਾਂ ਦੀ ਸਿਚੁਏਸ਼ਨ ਚੱਲਦੀ ਪਈ ਹੈ। ਤਾਂ ਸ਼ੁੱਕਰ ਨੂੰ ਸ਼ੁਭ ਕਰਨਾ ਤੁਸੀਂ, ਦਹੀਂ ਮਲ ਕੇ ਨਹਾਉਣਾ ਹੈ ਤੇ ਦਹੀਂ ਧਾਰਮਿਕ ਸਥਾਨ ਤੇ ਰੱਖ ਦੇਣਾ। ਸਕਾਰਪੀਓ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ, ਕੌਨਫੀਡੈਂਸ ਤੋਂ ਪੂਰਾ, ਕੰਮਕਾਰ ਪੂਰਾ, ਐਨਰਜੀ ਪੂਰੀ, ਦਿਨ ਵੀ ਅੱਛਾ। ਗੁਰੂ ਚੰਦਰ ਦਾ ਗੱਜ ਕੇਸਰੀ ਯੋਗ 7ਵੇਂ ਸਥਾਨ ਵਿੱਚ ਧਨ ਦੇਗਾ, ਪੈਸਾ ਦੇਗਾ, ਕੰਮ ਕਰ ਦੇਗਾ, ਉਲਝੇਵਿਆਂ ਲਈ ਤੇ ਬਿਜ਼ੀ ਰਹੋਗੇ ਤੁਸੀਂ ਤੇ ਖੁਸ਼ ਰਹੋਗੇ, ਦਿਨ ਅੱਛਾ ਹੈ। ਬਸ ਮੇਨ ਗੱਲ ਕੀ ਹੈ ਕਿ ਧੁੱਪ 'ਚ ਸਿਰ ਢੱਕ ਕੇ ਰੱਖਣਾ ਤੇ ਦੂਜੀ ਗੱਲ ਆਪਣੇ ਕੌਨਫੀਡੈਂਸ ਨੂੰ, ਜੋ ਵੀ ਪੜ੍ਹਾਈ ਕਰਦੇ ਹੋ ਤੁਸੀਂ, ਜੋ ਕੰਮ ਕਾਰ ਕਰਦੇ ਹੋ, ਉਸ ਨੂੰ ਆਪਣੇ ਪੋਜ਼ੀਟਿਵ ਲੈਣਾ ਹੈ ਕਿ ਕਰ ਲੈਣਾ, ਹੋ ਜਾਣਾ। ਕੋਈ ਵੀ ਕੰਮ ਡਿਲੇ ਹੁੰਦਾ ਉਹਦੇ ਲਈ ਇਮੋਸ਼ਨਲ ਜ਼ਿਆਦਾ ਨਹੀਂ ਹੋਣਾ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੰਗੇ, ਪ੍ਰਾਪਰਟੀ ਦੇ ਕੰਮਾਂ ਲਈ ਚੰਗੇ, ਪਰ ਕਿਸੇ ਪੁਰਾਣੇ ਰੋਗ ਨੂੰ ਲੈ ਕੇ ਕੋਈ ਟੈਸਟ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਾ ਸਕਦੇ ਹੋ, ਠੀਕ ਹੈ, ਪਰ ਇਹ ਨਹੀਂ ਕਿ ਪਹਿਲਾਂ ਤੋਂ ਹੀ ਡਰ ਕੇ ਕਿਤੇ ਆਹ ਨਾ ਹੋ ਜਾਏ, ਕਿਤੇ ਆਹ, ਜੋ ਹੋਊ ਦੇਖੀ ਜਾਊ। ਆਪਣੇ ਆਪ ਨੂੰ ਕੌਨਫੀਡੈਂਸ ਆਪਣੇ ਵਿਚਾਰਾਂ ਨੂੰ ਸ਼ੁਭ ਕਰਕੇ, ਆਪਣਾ ਚੁੱਪ ਕਰਕੇ ਪਰਿਵਾਰ ਦੀ ਸਲਾਹ ਨਾਲ, ਮਾਤਾ ਪਿਤਾ ਦੀ ਸਲਾਹ ਨਾਲ ਚੱਲੋ। ਸੂਰਜ ਦਾ ਨਕਸ਼ਤਰ ਮਿੱਤਰ ਹੈ। ਵਿਦੇਸ਼ ਜਾਣ ਵਾਲਿਆਂ ਲਈ ਕੋਈ ਰੁਕਾਵਟ ਪਈ ਹੈ ਤਾਂ ਉਹ ਵੀ ਬਿਲਕੁਲ ਠੀਕ ਹੋਣ ਵਾਲੀ ਹੈ। ਪੇਪਰ ਵਰਕ ਦੀ ਕੋਈ ਪ੍ਰੋਬਲਮ ਸੀ ਤਾਂ ਉਹ ਵੀ ਤੁਹਾਡੇ ਹੱਕ 'ਚ ਹੀ ਹੋਏਗੀ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ। ਸੱਤਵੇਂ ਸਥਾਨ ਵਿੱਚ ਬੈਠਾ ਹੈ ਮੰਗਲ। ਹਾਂ, ਹਰ ਕਿਸੇ ਦੀਆਂ ਚਲਾਕੀਆਂ ਤੋਂ ਬਚੋ। ਥੋੜਾ ਜਿਹਾ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਅੱਜ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਉਤਾਵਲਾਪਨ, ਬੇਚੈਨੀ ਤਾਂ ਹੋਏਗੀ, ਪਰ ਸ਼ਨੀ ਨੂੰ ਸ਼ੁਭ ਕਰਨ ਲਈ ਕੁੱਤੇ ਨੂੰ ਰੋਟੀ ਪਾਣਾ, ਵਾਈਟ ਜਾਂ ਕਰੀਮ ਰੰਗ ਪਹਿਨਣਾ ਤੁਹਾਡੇ ਦਿਨ ਨੂੰ ਸਹੀ ਬਣਾ ਸਕਦਾ ਹੈ। ਗੁੱਸਾ ਬਿਲਕੁਲ ਨਹੀਂ ਕਰਨਾ। ਸਰਕਾਰੀ ਤੌਰ ਤੇ ਕਿਸੇ ਪੇਪਰ ਵਰਕ ਨੂੰ ਡਿਲੇ ਹੋਣ ਦੀ ਵਜ੍ਹਾ ਦੇ ਨਾਲ, ਕਿਉਂਕਿ ਸੂਰਜ ਦਾ ਨਕਸ਼ਤਰ ਹੈ, ਪਰ ਰਾਜਨੀਤਿਕ ਤੌਰ ਤੇ ਥੋੜੇ ਉਲਝੇਵੇਂ ਭਾਵੇਂ ਵਧੇ ਰਹਿਣਗੇ, ਪਰ ਫਿਰ ਵੀ ਕੋਈ ਪਰੇਸ਼ਾਨੀ ਜ਼ਿਆਦਾ ਨਹੀਂ ਹੋਏਗੀ। ਸੋਚ ਸਥਾਨ 'ਚ ਚੰਦਰ ਹੈ, ਮਿਸ਼ਰੀ ਦਾ ਸੇਵਨ ਜ਼ਰੂਰ ਕਰੋ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਘਰ 'ਚ ਧਾਰਮਿਕ ਫੰਕਸ਼ਨ ਜਾਂ ਵੈਸੇ ਸ਼ੁਭ ਕੰਮ ਹੋਣ ਦੇ ਸੰਕੇਤ। ਔਲਾਦ ਲਈ, ਔਲਾਦ ਦੀ ਪ੍ਰਾਪਤੀ ਲਈ, ਔਲਾਦ ਦੀ ਸੈਟਿੰਗ ਲਈ ਦਿਨ ਅੱਛਾ, ਮਨੋਬਲ ਵਧਿਆ ਰਹੇਗਾ। ਔਲਾਦ ਨੂੰ ਲੈ ਕੇ ਪ੍ਰਾਊਡ ਜਿਹਾ ਮਹਿਸੂਸ ਵੀ ਹੋਏਗਾ। ਚੰਗੀ ਗੱਲ ਹੈ। ਦੁੱਧ 'ਚ ਕੇਸਰ ਪਾ ਕੇ ਪੀ ਲਓ। ਦੁੱਧ ਚੰਦਰ ਦਾ ਤੇ ਕੇਸਰ ਬ੍ਰਹਿਸਪਤ ਦਾ। ਗੁਰੂ ਚੰਦਰ ਦੇ ਗੱਜ ਕੇਸਰੀ ਯੋਗ ਦਾ ਫਾਇਦਾ ਹੋ ਜਾਏਗਾ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਰ ਸੱਤਵੇਂ ਖਾਨੇ ਦਾ ਮਾਲਕ ਹੈ। ਜੀਵਨ ਸਾਥੀ ਨਾਲ ਤੇ ਪਾਰਟਨਰਸ਼ਿਪ ਵਿੱਚ, ਆਫਿਸ ਵਿੱਚ ਸਭ ਨਾਲ ਮਿਲ ਕੇ ਚੱਲਣਾ ਹੀ ਸਮਝੋ ਹਰ ਤਰ੍ਹਾਂ ਨਾਲ ਮਜ਼ਬੂਤੀ ਦੇਗਾ। ਪਾਈਸਿਸ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਤੀਸਰੇ ਸਥਾਨ ਵਿੱਚ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ। ਤੀਜਾ ਸਥਾਨ ਤੁਹਾਨੂੰ ਪਤਾ ਹੀ ਹੈ, ਛੋਟੇ ਵੱਡੇ ਭਾਈ ਭੈਣ ਦਾ ਹੈ, ਛੋਟੇ ਭਾਈ ਭੈਣ ਦਾ ਹੈ, ਸਰਕਲ ਦਾ ਹੈ, ਆਲੇ ਦੁਆਲੇ ਦਾ ਹੈ। ਤਾਂ ਕੀ ਕਰਨਾ? ਆਲੇ ਦੁਆਲੇ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ। ਐਵੇਂ ਮੂੰਹ ਚੱਕਿਆ ਤੇ ਕਿਸੇ ਦੇ ਨਾਲ ਘੁੰਮਣ ਫਿਰਨ ਚਲੇ ਗਏ ਤੇ ਚੰਗੀ ਗੱਲ ਨਹੀਂ ਹੈ। ਜਿੱਥੇ ਤੁਹਾਨੂੰ ਲੱਗੇ ਕਿ ਇੱਕ ਚੀਜ਼ ਕਰਨੀ ਚਾਹੀਦੀ ਹੈ, ਕੰਮ ਕਰਨਾ ਚਾਹੀਦਾ, ਉਹ ਕਰੋ, ਨਹੀਂ ਤਾਂ ਹਰ ਕਿਸੇ ਦੀ ਜ਼ਮਾਨਤ ਕਮਾਨਤ ਤੋਂ ਬਚੋ ਤੇ ਨਾਲ ਉਧਾਰ ਲੈਣ ਦੇਣ ਤੋਂ ਵੀ ਥੋੜਾ ਗੁਰੇਜ਼ ਤੇ ਪਰਹੇਜ਼ ਹੀ ਕਰੋ, ਤਾਂ ਹੀ ਸਿਤਾਰਿਆਂ ਦੇ ਮੁਤਾਬਕ ਅੱਜ ਦਾ ਦਿਨ ਬੈਸਟ ਜਾ ਸਕਦਾ। ਸੂਰਜ ਦਾ ਨਕਸ਼ਤਰ ਮਿੱਤਰ ਹੈ। ਕੋਈ ਲੋਨ ਲੈਣ ਬਾਰੇ ਅਪਲਾਈ ਕੀਤਾ ਹੈ ਤਾਂ ਉਹ ਕੰਮ ਤੁਹਾਡਾ ਸਿਰੇ ਚੜ ਸਕਦਾ ਹੈ। ਸਿਤਾਰੇ ਚੰਗੇ ਆ। ਜ਼ਰੂਰੀ ਹੈ ਸੂਰਜ ਦੇ ਦਰਸ਼ਨ ਕਰਨਾ, ਜ਼ਰੂਰੀ ਹੈ ਸੈਰ ਕਰਨਾ, ਜ਼ਰੂਰੀ ਹੈ ਆਪਣੀ ਸਿਹਤ ਦਾ ਧਿਆਨ ਰੱਖਣਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਆਪਾਂ ਸਹੀ ਕਰਕੇ ਹਰ ਤਰ੍ਹਾਂ ਦੇ ਨਾਲ ਸ਼ੁਭ ਫਲ ਲੈ ਸਕਦੇ ਹਾਂ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਹਮੇਸ਼ਾ ਦੱਸਦੇ ਹਾਂ ਕਿ ਵਸਤੂਆਂ ਨੂੰ ਸਹੀ ਜਗ੍ਹਾ ਤੇ ਰੱਖਣਾ ਘਰ ਦੀ ਐਨਰਜੀ ਨੂੰ ਸ਼ੁਭ ਕਰਦਾ। ਪਿਕਚਰ ਲਾਉਣੀਆਂ ਘਰ ਵਿੱਚ ਵਧੀਆ ਹੁੰਦੀਆਂ ਨੇ, ਸ਼ੁਭ ਹੁੰਦੀਆਂ, ਪਰ ਐਵੇਂ ਹੀ ਵਧੀਆ ਲੱਗੀ ਤੇ ਚੱਕ ਕੇ ਲਿਆ ਕੇ ਲਾ ਦਿੱਤੀ, ਇਹ ਤੇ ਕੋਈ ਚੰਗੀ ਗੱਲ ਨਹੀਂ ਹੈ। ਪਰਿਵਾਰਿਕ ਫੋਟੋ ਹਮੇਸ਼ਾ ਸਾਊਥ ਵੈਸਟ ਦਿਸ਼ਾ ਵਿੱਚ ਲਗਾਣੀ ਹੀ ਚਾਹੀਦੀ ਹੈ। ਕਿਸੇ ਨੇ ਪੁੱਛਿਆ ਸੀ ਕਿ ਨਵ ਵਿਆਹਿਆਂ ਦੀ ਫੋਟੋ ਜਾਂ ਸ਼ਾਦੀ ਦੀ ਫੋਟੋ ਹੋਵੇ ਤਾਂ ਉਹ ਕਿੱਥੇ ਲਗਾਓ, ਤਾਂ ਸਾਊਥ ਈਸਟ, ਯਾਨੀ ਮੈਂ ਪਹਿਲਾਂ ਸ਼ਾਇਦ ਦੱਸਤਾ, ਉੱਤਰ ਪੱਛਮ, ਉੱਤਰ ਦੱਖਣ ਦਿਸ਼ਾ ਵਿੱਚ ਲਗਾਉਣੀ ਚਾਹੀਦੀ ਹੈ। ਪਰ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਫੋਟੋ ਕਦੇ ਵੀ ਸਾਊਥ ਈਸਟ ਦਿਸ਼ਾ ਵਿੱਚ ਨਾ ਲਗਾਓ। ਸ਼ੁੱਕਰ ਦੀ ਹੈ ਤੇ ਸ਼ੁੱਕਰ ਕੀ ਹੈ? ਖਾਓ ਪੀਓ ਐਸ਼ ਕਰੋ ਮਿੱਤਰੋ, ਆਪਣੇ ਪਾਥ ਤੋਂ, ਆਪਣੇ ਰਸਤੇ ਤੋਂ ਭਟਕਾ ਦੇਵੇਗਾ। ਤਾਂ ਇਸ ਕਰਕੇ ਕੀ ਕਰਨਾ ਤੁਸੀਂ? ਪਰਿਵਾਰਕ ਫੋਟੋ ਸਾਊਥ ਵੈਸਟ ਜਾਂ ਵੈਸਟ, ਯਾਨੀ ਕਿ ਦੱਖਣ ਪੱਛਮ ਜਾਂ ਪੱਛਮ ਦਿਸ਼ਾ ਵਿੱਚ ਹੀ ਲਗਾਉਣੀ ਚਾਹੀਦੀ ਹੈ। ਅਗਰ ਪਾਵਰ ਦੀ ਘਰ ਵਿੱਚ ਐਨਰਜੀ ਦੀ ਕਮੀ ਹੋਵੇ ਤਾਂ ਦੱਖਣ ਦਿਸ਼ਾ ਵਿੱਚ ਰੈੱਡ ਕਲਰ ਦੇ ਫਰੇਮ ਵਿੱਚ ਤੁਸੀਂ ਫੋਟੋ ਪਰਿਵਾਰ ਦੀ ਵੀ ਲਗਾ ਸਕਦੇ ਹੋ। ਠੀਕ, ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ, ਆਪ ਸਭ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।